ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019800। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਬਲਵੀਰ ਸਿੰਘ ਆ ਜੀ, ਪਿੰਡ ਝੋਲੜਾ, ਜ਼ਿਲ੍ਹਾ ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
9872870913।
ਠੀਕ ਹੈ। ਜਿਹੜੇ ਆਪਾਂ ਵੱਛੀ ਦੇਖੀ ਨਾ ਜਰਸੀ, ਦੰਦੋ ਖੀਰੀ ਆ?
ਹਾਂਜੀ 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 ਹਾਂਜੀ, ਖੀਰੀ ਹੈ।
ਠੀਕ ਹੈ। ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਹੋਊਗੀ ਜੀ 1.75 ਸਾਲ।
1.75 ਸਾਲ।
ਹਾਂਜੀ ਹਾਂਜੀ।
ਤੇ ਗੱਭਣ ਤਾਂ ਨਹੀਂ ਹੋਈ ਹਾਲੇ ਤੱਕ?
ਨਹੀਂ, ਗੱਭਣ ਨਹੀਂ ਹੋਈ ਵੀਰ ਜੀ, ਇਹਦਾ ਟੀਕਾ ਭਰਾ ਨਹੀਂ, ਹੁਣ ਹੀਟ ਚ ਆਈ ਆ। ਅਸੀਂ ਤਾਂ ਕਰਕੇ ਸੀਗਾ ਥੋੜਾ ਜਿਹਾ ਹੋਰ 2-4 ਮਹੀਨੇ ਟੱਪ ਜੇ, ਫਿਰ ਗਾਂਹ ਅੱਗੇ ਸਿਆਲਾਂ ਚ ਸੂਪੀ।
ਠੀਕ ਹੈ, ਉਸ ਹਿਸਾਬ ਦਾ ਕਰਕੇ ਹਨਾ।
ਹਾਂ ਹਾਂ ਹਾਂ,
ਮੰਨ ਲਾ ਹੁਣ ਬਾਡੀ weight ਵਜਨ ਪੂਰਾ ਇਹ ਲੈਣ ਦੇ ਕਾਬਲ ਆ।
ਪੂਰਾ ਕਾਬਲ ਆ ਜੀ, ਝੋਲੀ ਝੋਲੀ ਪੂਰੀ ਵਧੀਆ ਬਣਾਈ ਹੋਈ ਆ ਐਨ ਸਰ।
ਠੀਕ ਹੈ। ਥਣ ਚ ਆ ਰਹੀ ਹੈ ਹਨਾ?
ਹਾਂ, ਚਾਰ ਚਾਰ ਆ, ਫੂੜ ਸੰਗ ਪੂਰਾ ਵੀ ਹੈ ਨਹੀਂ ਗੇ।
ਥੋੜਾ ਡਰਦੀ ਆ ਦੇਖ ਕੇ ਹਨਾ।
ਹਾਂਜੀ ਹਾਂਜੀ, ਹਾਂ, ਡਰਦੀ ਆ।
ਕੀ ਰਿਕਾਰਡ ਸੀ ਇਹਦੀ ਮਾਂ ਵਗੈਰਾ ਦਾ?
ਆਠ ਮਾਂ ਦਾ ਜੀ 22 ਕਿਲੋ ਦੁੱਧ ਸੀ, ਆਪਾਂ 22 ਲੀਟਰ ਘਰੇ ਚੋਇਆ ਹੋਇਆ। ਇਹ ਆਪਾਂ ਬੱਸੀ ਲਾ ਲਈ ਸੀ ਤੇ ਦੂਜੇ ਪਹਿਲੇ ਸੂਏ ਦੀ ਸੀ, ਦੂਜੇ ਸੂਏ ਆਪਾਂ ਵੇਚਤੀ, ਯਾਨੀ ਕਿ ਤੀਜੇ ਸੂਏ ਦਾ।
ਠੀਕ ਹੈ, ਠੀਕ ਹੈ। ਪਰ ਇਹ ਨਹੀਂ ਪਤਾ ਵੀ ਆਪ ਕਿਹੜੇ ਟੀਕੇ ਦੀ ਹੈ ਨਾ।
ਇਹ ਆਪ ਨਹੀਂ ਪਤਾ, ਉਹਨਾਂ ਵਧੀਆ ਮਗਰੋਂ ਹੀ ਆਈ ਸੀ, ਵਧੀਆ ਸੀ ਇਹ, ਉਹ ਕਹਿੰਦੇ ਭਰਾਇਆ ਹੋਇਆ।
ਠੀਕ ਹੈ। ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ 30,000 ਰੁਪਏ, ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਗੁੰਜਾਇਸ਼ ਹੋ ਜੂਗੀ? ਠੀਕ ਹੈ। ਮਾੜੀ ਹੱਕ ਕੇ ਇਹਨੂੰ ਕਰਦੇ ਤੋਰੀ ਤਾਂ ਭੱਜੂਗੀ ਮੈਂ ਕਹਿੰਦਾ।
ਹਾਂ, ਖੁੱਲੀ ਆ ਨਾ, ਮੇਰੀ ਇੱਕ ਬਾਂਹ ਦੁਖਦੀ ਆ।
ਠੀਕ ਹੈ। ਸੋ ਮੂੰਹ ਮੱਥਾ ਚੰਗਾ ਹੈਗਾ ਤੇ 20 ਕੁ ਮਹੀਨੇ ਲਗਭਗ ਇਹਦੀ ਏਜ ਆ। 30,000 ਰੁਪਇਆ ਬੱਚੀ ਦੀ ਕੀਮਤ ਆ।
ਬੋਦੀ ਵਾਲੀ ਆ ਪੂਰੀ ਵਧੀਆ।
ਵਜਨ ਵਜੂਦ ਬਹੁਤ ਚੰਗਾ, ਵੱਛੀ ਤਿਆਰ ਹੋ ਗਈ ਤਾਂ ਸੋਹਣੀ ਪੇਮੈਂਟ ਇਹਨੇ ਖੜੀ ਕਰ ਦੇਣੀ ਅੱਗੇ। 30 ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ।
ਸੋ 30,000 ਦੇ ਵਿੱਚੋਂ ਮਾਨਤਾਨ ਹੋ ਜੂ। ਵੱਛੀ ਚੰਗੀ ਆ, ਰਾਜੀ ਸਮੀ ਪਲੀ ਵੀ। ਪਿੰਡ ਝੋਲੜਾ, ਜ਼ਿਲ੍ਹਾ ਲੁਧਿਆਣਾ ਹੈਗਾ। ਨੰਬਰ ਬੋਲ ਦਿਓ ਦੁਬਾਰੇ ਆਪਣਾ।
9872870913।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।